ਸਤਿ ਸ਼੍ਰੀ ਅਕਾਲ ਦੋਸਤੋ, ਬਾਈ ਸਰਦਾਰ ਹੈਂਡਲੂਮ ਵਾਲਿਆਂ ਦੇ ਖੜੇ ਸੀਗੇ ਤੇ ਕੂਲਰਾਂ ਤੇ ਇੰਨੀ ਤਕੜੀ ਸਕੀਮ ਤੁਹਾਨੂੰ ਜਿੱਥੇ ਮਰਜ਼ੀ ਘੁੰਮ ਲਓ ਪੰਜਾਬ ਤੇ ਕਿਤੇ ਨਹੀਂ ਮਿਲਣੀ। ਦੱਸੋ ਜੀ ਕੀ ਸਕੀਮ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਆਪਣੇ ਕੋਲ ਕੂਲਰਾਂ ਦੀ ਬਹੁਤ ਤਕੜੀ ਸਕੀਮ ਆਈ ਹੈ ਜੀ, ਜਿਹੜੀ ਮਤਲਬ ਤੁਹਾਨੂੰ ਸਾਰੇ ਪੰਜਾਬ ਚੋਂ ਨਹੀਂ ਮਿਲ ਸਕਦੀ।
ਜੀ। ਜੀ, ਕਿਤੋਂ ਨਹੀਂ ਮਿਲ ਸਕਦੀ?
ਨਾ, ਫੁੱਲ ਗਾਰੰਟੀ ਹੈ ਸਾਡੀ।
ਜੀ।
ਹਾਂਜੀ ਹਾਂ, ਜਿਵੇਂ ਆਪਣੇ ਕੋਲ ਥਾਰ ਕੂਲਰ ਆਏ ਨੇ ਜੀ BPI company ਦੇ।
ਠੀਕ ਹੈ ਜੀ।
ਹਾਂਜੀ ਹਾਂ, ਬਹੁਤ ਵਧੀਆ ਕੂਲਰ ਹੈ ਜੀ, 5-5 ਸਾਲ ਦੀ ਗਾਰੰਟੀ ਹੈ ਜੀ ਇਹਨਾਂ ਦੀ।
5-5 ਸਾਲ ਦੀ ਗਾਰੰਟੀ ਆ। ਤੇ ਕੀ ਇਹਦੇ ਤੇ ਸਕੀਮ ਕੀ ਹੈ ਜੀ?
ਇਹਦੇ ਤੇ ਸਕੀਮ ਕੀ ਹੈ ਜੀ, ਇਹ 16,000 ਰੁਪਏ ਦਾ।
16 ਦਾ, ਓਕੇ।
ਤੁਸੀਂ ਸਾਨੂੰ ਪੁਰਾਣਾ ਜਿਹੋ ਜਿਹਾ ਮਰਜ਼ੀ ਦਿਓ, ਤੁਹਾਡਾ 8 ਦਾ ਕੱਟ ਕੇ ਤੁਹਾਨੂੰ 8000 ਹੀ ਦੇਣਾ।
ਆਹ ਕੂਲਰ ਤੁਹਾਨੂੰ 8000 ਰੁਪਏ ਦਾ ਮਿਲ ਜੂਗਾ। ਪੁਰਾਣਾ ਕੂਲਰ ਚਾਹੇ ਤੁਹਾਡੇ ਕੋਲ ਟੁੱਟਿਆ ਭੱਜਿਆ ਜਿਹੋ ਜਿਹਾ ਮਰਜ਼ੀ ਹੈ ਨਾ ਜੀ।
ਹਾਂਜੀ।
ਤੁਸੀਂ ਇਹ ਆ ਕੂਲਰ ਦੇਣਾ, ਆਪਦਾ ਪੁਰਾਣਾ ਦੇਣਾ ਤੇ ਆਹ ਲੈ ਜਾਓ, ਹਨਾ ਜੀ।
ਹਾਂਜੀ, ਇਸ ਤਰ੍ਹਾਂ ਦੇ ਸਾਰੇ ਆਪਣੇ ਕੋਲ ਹੈਗੇ ਕੰਪਨੀਆਂ ਦੇ ਜੀ, KGC company ਲੈ ਲਓ, ਸਲੀਪ ਲਾਈਨ ਦੇ ਲੈ ਲਓ, ਜਿਹੜੇ ਮਰਜ਼ੀ ਲਓ ਜੀ।
ਜੀ ਜੀ। ਹੂੰ ਜੀ ਜੀ
ਹਰ ਤਰ੍ਹਾਂ ਦੇ ਬਰਫ ਵਾਲੇ ਕੂਲਰ, 5911 ਕੂਲਰ, ਹਰ ਤਰ੍ਹਾਂ ਦੇ ਕੂਲਰ ਨੇ ਆਪਣੇ ਕੋਲੇ ਜੀ।
ਜੀ ਜੀ
ਜਿਹੜੇ ਤੁਸੀਂ ਪੁਰਾਣਾ ਸਾਨੂੰ ਜਿਹੜਾ ਮਰਜ਼ੀ ਦਿਓ, ਤੁਹਾਡਾ ਅੱਧ ਰੇਟ 'ਚ ਹੀ ਕੱਟਿਆ ਜਾਊ।
ਜੀ। ਮੁੱਕ ਦੀ ਗੱਲ ਇਹ ਆ ਬਈ ਜਿਹੜਾ ਤੁਹਾਨੂੰ ਮਰਜ਼ੀ ਕੂਲਰ ਲੈਣਾ, ਭਾਵੇਂ 20,000 ਲੈ ਲਓ, ਉਸ ਦੇ ਅੱਧ ਰੇਟ ਦੇ ਵਿੱਚ ਤੁਹਾਡਾ ਪੁਰਾਣਾ ਕੱਟਿਆ ਜਾਊ, ਹਨਾ ਜੀ।
ਹਾਂਜੀ
ਜੇ 20,000 ਵਾਲਾ 10,000 ਦਾ ਪੁਰਾਣਾ ਕੱਟਿਆ, ਜੇ 25 ਦਾ 12.5 ਦਾ ਪੁਰਾਣਾ ਕੱਟਿਆ, ਹਨਾ ਜੀ।
ਹਾਂਜੀ ਹਾਂ,
ਕਮਾਲ ਦੀ ਗੱਲਬਾਤ ਆ। ਉੱਤੇ ਨੰਬਰ ਚੱਲੀ ਜਾਂਦੇ, ਜਿਹੋ ਜਿਹਾ ਮਰਜ਼ੀ ਕੂਲਰ ਤੁਹਾਨੂੰ ਚਾਹੀਦਾ, ਜਿਹੋ ਜਿਹਾ ਮਰਜ਼ੀ ਰੰਗ ਦਾ ਚਾਹੀਦਾ।
ਆਪਣੇ ਕੋਲ ਸਟੀਲ ਵਾਲੇ ਕੂਲਰ ਵੀ ਆਏ ਨੇ ਬਹੁਤ ਵਧੀਆ ਜੀ।
ਓਕੇ, ਠੀਕ ਹੈ ਜੀ।
ਹਾਂਜੀ, ਆ ਰਿਮੋਟ ਵਾਲੇ ਕੂਲਰ ਆਏ ਨੇ ਬਹੁਤ ਵਧੀਆ।
ਜੀ।
ਹਾਂਜੀ ਹਾਂ, 150 ਲੀਟਰ ਪਾਣੀ ਪੈਂਦਾ, ਸਟੀਲ ਵਾਲਾ ਤਾਂ 10 ਸਾਲ ਖਰਾਬ ਨਹੀਂ ਹੁੰਦਾ ਜੀ।
ਅੱਛਾ
ਹਾਂ, ਇੰਨੀ ਫੁੱਲ ਗਾਰੰਟੀ ਹੈ ਜੀ ਇਹਦੀ।
ਜੀ।
ਏਸੀ ਕੂਲਰ ਨੇ ਜੀ, ਬਿਲਕੁਲ ਆਵਾਜ਼ ਘੱਟ ਹੈ ਇਹਨਾਂ ਦੀ।
ਓਕੇ।
ਹਾਂਜੀ,
ਹੁਣ ਤੁਹਾਨੂੰ ਜਿਹੜੇ ਆ ਪੱਖੇ ਮਿਲਣਗੇ ਇਹ ਬਹੁਤ ਘੱਟ ਰੇਟਾਂ ਦੇ ਵਿੱਚ ਮਿਲਣਗੇ। ਦੱਸਿਓ ਜੀ ਇਹਨਾਂ ਬਾਰੇ। ਅੱਜ ਮੈਂ ਹਿੰਦ ਕੰਪਨੀ ਦੇ ਪੱਖੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਆਪਣੇ ਕੋਲ ਹਿੰਦ ਕੰਪਨੀ ਦਾ ਪੱਖਾ ਜੀ, ਜਿਹੜਾ 2500 ਰੁਪਏ ਦਾ।
ਜੀ। 2500 ਦਾ।
ਹਾਂਜੀ, 2 ਸਾਲ ਦੀ ਗਾਰੰਟੀ ਹੈ, ਕਾਪਰ ਦੇ ਵਿੱਚ ਹੈ।
ਓਕੇ, ਠੀਕ ਹੈ ਜੀ।
ਇਹਦੇ 'ਚ ਆਪਣਾ ਪੁਰਾਣਾ 1000 ਰੁਪਏ ਦਾ ਕੱਟਿਆ ਜੋ, ਸਿਰਫ ਆਪਾਂ ਨੂੰ 1500 ਰੁਪਏ ਦੇਣਾ ਪਊ।
ਆਹ ਪੱਖਾ ਸਿਰਫ 1500 ਦਾ, ਪੁਰਾਣਾ ਤੁਹਾਡਾ 1000 ਦਾ ਕੱਟਾ ਜੀ, ਜਿਹੋ ਜਿਹਾ ਮਰਜ਼ੀ ਪੱਖਾ ਹੋਵੇ ਜੀ।
ਹਾਂਜੀ ਹਾਂ, ਹਾਂਜੀ ਹਾਂ। ਇਸੇ ਤਰ੍ਹਾਂ ਆਪਣੇ ਕੋਲ ਛੱਤ ਵਾਲੇ ਪੱਖੇ ਬਹੁਤ ਵਧੀਆ ਆਏ ਨੇ ਪ੍ਰਕਾਸ਼ ਕੰਪਨੀ ਦੇ ਜੀ, ਔਸਟਨ ਦੇ ਲੈ ਲਓ, ਪਰਫੈਕਟ ਦੇ ਲੈ ਲਓ।
ਓਕੇ, ਠੀਕ ਹੈ ਜੀ। ਜੀ।
ਇਹ 1500 ਰੁਪਏ ਦਾ ਤਾਂਬੇ ਦੇ ਵਿੱਚ ਆ, 2 ਸਾਲ ਗਾਰੰਟੀ।
2 ਸਾਲ ਦੀ ਗਾਰੰਟੀ,
ਹਾਂਜੀ ਹਾਂ, ਇਹਦੇ ਵਿੱਚ ਹੀ ਆਪਣਾ 500 ਦਾ ਕੱਟ ਕੇ ਸਿਰਫ 1000 ਰੁਪਏ ਦੇਣਾ।
ਸਿਰਫ 1000 ਰੁਪਈਆ।
ਹਾਂਜੀ ਹਾਂ, ਇਸੇ ਤਰ੍ਹਾਂ ਆਪਣੇ ਕੋਲ ਪ੍ਰੈਸਾਂ ਆਈਆਂ ਹਨ, ਬਿਗ ਟਾਈਟਨ ਦੀਆਂ ਲੈ ਲਓ, ਹਿੰਦੁਸਤਾਨ ਦੀਆਂ ਲੈ ਲਓ।
ਵਾਹ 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 ਜੀ ਜੀ।
ਇਹ ਵੀ ਆਪਣੀ ਪੁਰਾਣੀ ਪ੍ਰੈਸ 500 ਰੁਪਏ ਦੀ ਕੱਟੀ ਜਾਊ।
ਲਓ ਜੀ, ਇਹ ਜੀ ਸਕੀਮ ਤੁਹਾਨੂੰ ਬਾਈ ਕਿਤੇ ਪੰਜਾਬ 'ਚ ਨਹੀਂ ਮਿਲਣੀ। ਉੱਤੇ ਹਾਂਡੀ ਹੈਗੀ
ਹਾਂਜੀ ਹਾਂ, ਹਾਂਡੀ ਵੀ ਹੈਗੀ ਆਪਣੇ ਕੋਲੇ ਜੀ।
ਜੀ।
ਹਾਂਡੀ ਵੀ ਆਪਣੀ 1000 ਰੁਪਏ ਦੀ ਆ, 300 ਦੀ ਪੁਰਾਣੀ ਕੱਟੀ ਜਾਊ। ਭਾਵੇਂ ਇਹ 'ਚ ਪੱਖਾ ਦੇ ਦਿਓ, ਕੋਈ ਆਈਟਮ ਦੇ ਦਿਓ, ਇੱਕ ਚੀਜ਼ ਨਾ ਇੱਕ ਚੀਜ਼ ਤੁਹਾਡੀ ਕੱਟੀ ਜਾਊ।
ਓਕੇ ਜੀ। ਓਕੇ। ਲਓ ਵੀ ਮਿੱਤਰੋ, ਫਰਿੱਜਾਂ ਦੇਖੋ ਤੁਸੀਂ ਇੱਥੇ ਕਿੰਨੀਆਂ ਪਈਆਂ, ਇਧਰਲੇ ਪਾਸੇ ਵੱਡੀਆਂ ਵੀ ਪਈਆਂ ਤੇ ਛੋਟੀਆਂ ਵੀ ਪਈਆਂ ਨਾ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਕਿੰਨੇ ਤੋਂ ਲੈ ਕੇ ਕਿੰਨੇ ਤੱਕ ਸਟਾਰਟ ਆ ਜੀ ਫਰਿੱਜਾਂ? ਸਤਿ ਸ਼੍ਰੀ ਅਕਾਲ ਜੀ।
ਆਪਣੇ ਕੋਲ ਫਰਿੱਜਾਂ ਹਰ ਤਰ੍ਹਾਂ ਦੀਆਂ ਨੇ ਜੀ।
ਓਕੇ, ਵਾਹ ਜੀ।
ਵੋਲਟਾਸ ਕੰਪਨੀ ਦੀਆਂ ਲੈ ਲਓ, IFB ਦੀ ਲੈ ਲਓ, ਵਰਲਪੂਲ ਦੀ ਲੈ ਲਓ, ਕੈਲਵੀਨੇਟਰ ਲੈ ਲਓ।
ਠੀਕ ਹੈ ਜੀ। ਓਕੇ,
ਆਪਣੇ ਕੋਲ 10 ਤਰ੍ਹਾਂ ਦੀਆਂ ਫਰਿੱਜਾਂ ਨੇ।
10 ਤਰ੍ਹਾਂ ਦੀਆਂ।
ਹਾਂਜੀ ਹਾਂ, ਜਿਨ੍ਹਾਂ ਦੀ 10 ਸਾਲ ਦੀ ਫੁੱਲ ਗਾਰੰਟੀ ਹੈ ਇੱਕ ਤਾਂ।
ਠੀਕ ਹੈ ਜੀ। 10 ਸਾਲ ਦੀ ਫੁੱਲ ਗਾਰੰਟੀ।
ਹਾਂਜੀ ਹਾਂ, ਸਾਰੀਆਂ ਇੰਪੋਰਟਡ ਨੇ ਜੀ।
ਠੀਕ ਹੈ ਜੀ। ਜੀ
ਤੁਸੀਂ ਜਿਹੜੀ ਮਰਜ਼ੀ ਲਓ। ਆਪਣੇ ਘਰੇ ਕੋਈ ਪੁਰਾਣੀ ਟੁੱਟੀ ਫੁੱਟੀ ਪਈ ਆ, ਤੁਸੀਂ ਉਹ ਸਾਨੂੰ 5000 ਦੀ ਦੇ ਸਕਦੇ ਹੋ।
ਜੀ। ਓਕੇ
ਜੇ ਤੁਸੀਂ 16,000 ਵਾਲੀ ਲੈਂਦੇ ਹੋ, 5 ਕੱਟ ਕੇ ਤੁਹਾਡਾ ਸਿਰਫ 11,000 ਰੁਪਈਆ ਲੱਗੂਗਾ ਤੇ 10 ਸਾਲ ਦੀ ਇਹਦੀ ਆਪਾਂ ਨੂੰ ਫੁੱਲ ਗਾਰੰਟੀ ਹੋਊ।
ਜੀ। ਓਕੇ। ਪੁਰਾਣੀ ਫਰਿੱਜ 5000 ਦੀ ਕੱਟੀ ਹੈ ਜੀ।
ਹਾਂ, ਜਿਹੋ ਜੀ ਮਰਜ਼ੀ ਹੋਵੇ। ਜੇ ਤੁਹਾਡੇ ਕੋਲ ਫਰਿੱਜ ਹੈ ਨਹੀਂ, ਤੁਸੀਂ ਸਾਨੂੰ ਕੂਲਰ ਵੀ ਦੇ ਸਕਦੇ ਹੋ।
ਜੀ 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 ਜੀ।
ਪੁਰਾਣਾ ਢੋਲ ਦੇ ਦਿਓ ਤਾਂ ਵੀ ਫਰਿੱਜ ਨਵੀਂ ਲੈ ਜਾਓ। ਪੁਰਾਣੀ ਅਲਮਾਰੀ ਦੇ ਦਿਓ, ਪੁਰਾਣੀ ਪੇਟੀ ਦੇ, ਕੋਈ ਵੀ ਆਈਟਮ ਦੇ ਕੇ ਤੁਸੀਂ ਸਾਥੋਂ ਨਵੀਂ ਨਕੋਰ ਫਰਿੱਜ ਲੈ ਸਕਦੇ।
ਓਕੇ ਜੀ। ਵਾਹ ਵਾਹ, ਇਹੋ ਜਿਹੀ ਆਫਰ ਤੁਹਾਨੂੰ ਕਿਤੇ ਲੱਭਣੀ ਹੈ ਯਾਰ, ਕਮਾਲ ਆ ਯਾਰ ਜਮਾ। ਤੇ ਬਾਕੀ ਜਿਹੋ ਜੀ ਮਰਜ਼ੀ ਆ ਫਰਿੱਜ, ਛੋਟੀ ਫਰਿੱਜ ਲੈਣੀ ਛੋਟੀ ਲੈ ਜਾਓ ਹਨਾ। ਤੇ ਬਾਕੀ ਇਹ ਫਰਿੱਜਾਂ ਸਾਰੀਆਂ ਕੰਪਨੀਆਂ ਦੇ ਮਿਲ ਜਾਣਗੀਆਂ।
ਹਾਂਜੀ ਹਾਂ, ਵੱਡੀਆਂ ਜਿਹੋ ਜੀ।
ਮਿੱਤਰੋ, ਗਰਮੀ ਕਾਰਨ ਜਿਹੜੇ ਲੋਕ ਏਸੀ ਬਾਹਰੋਂ ਲਗਵਾਉਣ ਦੀ ਸੋਚ ਰਹੇ ਆ ਤਾਂ ਰੁਕ ਜਾਓ ਬਾਈ, ਕਿਉਂਕਿ ਜੇ ਤੁਸੀਂ ਸਰਦਾਰ ਹੈਂਡਲੂਮ ਵਾਲਿਆਂ ਕੋਲ ਆਓਗੇ ਤਾਂ ਤੁਹਾਨੂੰ ਐਡੀ ਵੱਡੀ ਸਕੀਮ ਮਿਲ ਜਾਣੀ ਆ ਕਿ ਤੁਸੀਂ ਬਾਹਰੋਂ ਏਸੀ ਲਵਾਉਣ ਵਾਲੇ ਪਾਸੇ ਹੋ ਜਾਓਗੇ ਵੀ ਯਾਰ ਲਵਾਉਣਾ ਤਾਂ ਇਹਨਾਂ ਤੋਂ ਹੀ ਲਵਾਉਣਾ। ਦੱਸੋ ਜੀ ਕੀ ਸਕੀਮ? ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ ਜੀ। ਆਪਣੇ ਕੋਲ ਏਸੀਆਂ ਦੀ ਬਹੁਤ ਵਧੀਆ ਸਕੀਮ ਆਈ ਹੈ ਜੀ।
ਜੀ।
ਆਪਣੇ ਕੋਲ ਵੋਲਟਾਸ ਕੰਪਨੀ ਦੇ ਨੇ, ਬਲੂ ਸਟਾਰ ਦੇ ਨੇ, ਗੋਦਰੇਜ ਕੰਪਨੀ ਦੇ ਨੇ, ਜਿਨ੍ਹਾਂ ਦੀ ਫੁੱਲ ਗਾਰੰਟੀ 10 ਸਾਲ ਹੈ ਜੀ।
ਜੀ ਜੀ, ਓਕੇ, 10 ਸਾਲ ਦੀ ਗਾਰੰਟੀ।
ਹਾਂਜੀ ਹਾਂ, ਇਹਦੇ ਵਿੱਚ ਤੁਸੀਂ ਸਾਨੂੰ ਇਹ 35,000 ਦਾ ਮਿਲੂ ਤੁਹਾਨੂੰ।
ਠੀਕ ਹੈ ਜੀ। 35,000 ਦਾ ਏਸੀ, ਓਕੇ।
ਹਾਂਜੀ, ਜੇ ਇਹ 'ਚ ਤੁਸੀਂ ਸਾਨੂੰ ਪੁਰਾਣਾ ਦਿੰਦੇ ਹੋ, ਤੁਹਾਡਾ 10,000 ਦਾ ਪੁਰਾਣਾ ਕੱਟਿਆ ਜੀ।
10,000 ਦਾ ਪੁਰਾਣਾ।
ਜਿਹੋ ਜਿਹਾ ਮਰਜ਼ੀ ਏਸੀ ਹੋਵੇ, ਵਿੰਡੋ ਹੋਵੇ, ਸਪਲਿਟ ਹੋਵੇ।
ਜੀ ਜੀ
ਜੇ ਤੁਹਾਡੇ ਕੋਲ ਮੰਨੋ ਏਸੀ ਹੈ ਨਹੀਂ, ਤੁਸੀਂ ਸਾਨੂੰ ਇਹ 'ਚ ਪੁਰਾਣਾ ਢੋਲ ਦੇ ਦਿਓ, ਪੁਰਾਣਾ ਕੂਲਰ ਦੇ ਦਿਓ, ਪੁਰਾਣੀ ਅਲਮਾਰੀ ਦੇ ਦਿਓ, ਪੁਰਾਣੀ ਪੇਟੀ ਦੇ ਦਿਓ, ਉਹ ਤੁਹਾਡਾ 7000 ਕੱਟ ਕੇ ਸਿਰਫ ਤੁਹਾਨੂੰ 28,000 ਰੁਪਈਆ ਦੇਣਾ ਪਊ।
ਜੀ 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 ਜੀ, ਸਿਰਫ 28,000 ਰੁਪਏ ਦਾ।
10 ਸਾਲ ਦੀ ਇਹਦੀ ਆਪਾਂ ਨੂੰ ਗਾਰੰਟੀ ਹੋਊਗੀ।
ਤੇ ਇਧਰਲੇ ਪਾਸੇ ਇਨਵਰਟਰ ਪਏ ਆ ਜੀ
ਹਾਂਜੀ, ਇਸੇ ਤਰ੍ਹਾਂ ਆਪਣੇ ਕੋਲ ਇਨਵਰਟਰ ਨੇ ਜੀ, ਲੂਮੀਨਸ ਕੰਪਨੀ ਦੇ ਅਮੇਜ ਨੰਬਰ।
ਅਮੇਰਿਕਾ। ਜੀ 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 ਜੀ,
ਲੋਕ ਇਹਦਾ 3 ਸਾਲ ਦੀ ਗਾਰੰਟੀ ਲੈਂਦੇ ਨੇ, ਆਪਾਂ ਉਹਨਾਂ ਤੋਂ ਕੰਪਨੀ ਵੱਲੋਂ 3.5 ਸਾਲ ਦੀ ਗਾਰੰਟੀ ਲਈ ਆ।
3.5 ਸਾਲ ਦੀ ਗਾਰੰਟੀ। ਠੀਕ ਹੈ ਜੀ, ਓਕੇ।
ਪੀਸ ਟੂ ਪੀਸ ਚੇਂਜ ਆ ਜੀ। ਹਾਂਜੀ ਹਾਂ, ਤੇ ਇਹ 20,000 ਰੁਪਏ ਦਾ ਪਊਗਾ ਆਪਾਂ ਨੂੰ। ਇਹਦੇ 'ਚ ਤੁਸੀਂ ਸਾਨੂੰ 7000 ਦਾ ਪੁਰਾਣਾ ਸੈੱਟ ਦੇ ਸਕਦੇ ਹੋ।
ਵਾਹ ਬਾਈ ਵਾਹ, ਸਿਰਾ ਕਰਾਇਆ ਪਿਆ ਜਮਾ।
ਇਹਦੇ 'ਚ ਵੀ ਆਈ ਆ, ਜੇ ਤੁਸੀਂ ਨਹੀਂ ਤੁਹਾਡੇ ਕੋਲ ਇਨਵਰਟਰ ਕਈ ਵਾਰੀ ਨਹੀਂ ਹੁੰਦਾ, ਤੁਸੀਂ ਕੋਈ ਹੋਰ ਆਈਟਮ ਦੇ ਸਕਦੇ ਹੋ, ਪੇਟੀ, ਅਲਮਾਰੀ, ਢੋਲ, ਉਹ ਵੀ 5000 ਕੱਟ ਕੇ ਤੁਹਾਨੂੰ ਸਿਰਫ 15,000।
ਜੀ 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 ਜੀ, ਓਕੇ ਓਕੇ ਓਕੇ। ਲਓ ਜੀ ਮਿੱਤਰੋ, ਸਰਦਾਰ ਹੈਂਡਲੂਮ ਵਾਲਿਆਂ ਦੇ ਕੋਲ ਅਲਮਾਰੀਆਂ ਆ ਗਈਆਂ ਜੀ। ਆ ਦੇਖੋ ਬਾਈ ਸਿੱਧੂ ਮੂਸੇ ਵਾਲੇ ਵਾਲੀ ਹੈ, ਜਿਹੋ ਜੀ ਮਰਜ਼ੀ ਤੁਹਾਨੂੰ ਅਲਮਾਰੀ ਚਾਹੀਦੀ ਹੈ ਸਾਰੀਆਂ ਮਿਲ ਜਾਣਗੀਆਂ। ਸਤਿ ਸ਼੍ਰੀ ਅਕਾਲ ਜੀ, ਕੀ ਸਕੀਮ ਹੈ ਜੀ ਇਹਨਾਂ ਦੇ?
ਸਤਿ ਸ਼੍ਰੀ ਅਕਾਲ। ਅਲਮਾਰੀਆਂ ਤੇ ਵੀ ਬਹੁਤ ਤਕੜੀ ਸਕੀਮ ਆਈ ਆ ਜੀ ਆਪਣੇ ਕੋਲੇ।
ਜੀ।
ਆਪਣੇ ਕੋਲ ਪੁਰਾਣੀ ਅਲਮਾਰੀ ਜਿਹੋ ਜਿਹੀ ਮਰਜ਼ੀ ਹੋਵੇ, ਅਸੀਂ 6000 ਦੀ ਪੁਰਾਣੀ ਅਲਮਾਰੀ ਕੱਟ ਦਿਆਂਗੇ।
ਅੱਛਾ ਜੀ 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 ਜੀ
ਜੇ ਅਲਮਾਰੀ ਹੈ ਨਹੀਂ ਆਪਣੇ ਕੋਲੇ, ਪੇਟੀ ਦੇ ਦਿਓ, ਢੋਲ ਦੇ ਦਿਓ, ਕੋਈ ਵੀ ਪੁਰਾਣੀ ਚੀਜ਼ ਸਾਨੂੰ ਦਿਓ, ਤੁਹਾਡੀ ਉਹ 6000 ਰੁਪਏ ਦੀ ਕੱਟ ਕੇ ਬਾਕੀ ਤੁਹਾਨੂੰ ਪੈਸੇ ਦੇਣੇ ਪੈਣਗੇ।
ਜੀ। ਅੱਛਾ
ਜਿਵੇਂ ਆ ਮੰਨੋ 15,000 ਦੀ ਆ ਵੱਡੀ ਅਲਮਾਰੀ ਆਪਣੇ ਕੋਲੇ, ਆ ਵੱਡੀ ਡਰੈਸਿੰਗ ਵਾਲੀ ਅਲਮਾਰੀ ਹੈ ਜੀ, ਇਹ 'ਚ 6 ਕੱਟ ਕੇ ਆਪਣਾ ਸਿਰਫ 9000 ਪਊਗਾ।
ਜੀ ਜੀ, ਸਿਰਫ 9000 ਰੁਪਏ।
ਹਾਂਜੀ ਹਾਂ, ਆਹ 10,000 ਦੀ ਹੈ, ਇਹ 'ਚ 4000 ਦੀ ਕੱਟ ਕੇ ਆਪਣਾ ਸਿਰਫ 6000 ਪਊਗਾ।
ਵਾਹ ਜੀ ਵਾਹ। ਜੀ,
ਇਸੇ ਤਰ੍ਹਾਂ ਆਪਣੇ ਕੋਲ ਲੋਹੇ ਦੀਆਂ ਹੋਰ ਸਾਰੇ ਡਿਜ਼ਾਈਨਾਂ ਦੀਆਂ ਅਲਮਾਰੀਆਂ, ਬਹੁਤ ਸੋਹਣੇ ਸੋਹਣੇ ਰੰਗ ਡਿਜ਼ਾਈਨਾਂ ਦੇ ਵਿੱਚ।
ਓਕੇ ਜੀ
ਆਹ ਯੂਵੀ ਦੀ ਅਲਮਾਰੀ ਆਈ ਆਪਣੇ ਕੋਲ, ਬਹੁਤ ਵਧੀਆ ਇੰਪੋਰਟਡ ਚੱਲਦੀ ਹੈ ਜੀ ਅੱਜ ਕੱਲ੍ਹ।
ਜੀ
ਇਹ ਦੇਖੋ, ਇਹਦਾ ਬਹੁਤ ਰਿਵਾਜ ਹੈ ਜੀ। ਇਹ 18,000 ਰੁਪਏ ਦੀ ਹੈ, 5 ਕੱਟ ਕੇ ਸਿਰਫ 13,000 ਪੈਂਦਾ।
ਜੀ, ਓਕੇ। ਲਓ ਜੀ, ਤੇ ਸ਼ੇਅਰ ਕਰ ਦਿਓ ਮਿੱਤਰੋ ਦੱਬ ਕੇ, ਅਲਮਾਰੀ ਜਿਹੋ ਜੀ ਮਰਜ਼ੀ ਹੋਵੇ ਤੇ ਸਕੀਮ ਤੁਹਾਨੂੰ ਹਰੇਕ ਤੇ ਮਿਲੂਗਾ ਨਾ ਜੀ।
ਹਾਂਜੀ ਹਾਂ,
ਆਹ ਦੇਖ ਸਕਦੇ ਹੋ ਜੀ, ਆਹ ਇੰਨੀਆਂ ਫੁਲਕਾਰੀਆਂ ਟੰਗੀਆਂ, ਇਹਦਾ ਕੀ ਸਿਸਟਮ ਹੈ ਜੀ?
ਇਹ ਬਾਗ ਫੁਲਕਾਰੀਆਂ ਨੇ ਜੀ।
ਅੱਛਾ,
ਇਹ ਪੁਰਾਣੀਆਂ ਬੀਬੀਆਂ ਕੋਲ ਸੰਦੂਖਾਂ 'ਚ ਪਈਆਂ ਹੁੰਦੀਆਂ ਨੇ।
ਪਈਆਂ ਜੀ ਪਈਆਂ, ਹਾਂਜੀ,
ਹਾਂਜੀ ਹਾਂ, ਕੋਈ ਕਾਲੇ ਕੱਪੜੇ ਤੇ, ਕੋਈ ਲਾਲ ਤੇ, ਕੋਈ ਦਰਵਾਜ਼ੇ ਵਾਲੀਆਂ।
ਪਰ ਉਹਨਾਂ ਨੂੰ ਇਹਨਾਂ ਦੀ ਕੀਮਤ ਨਹੀਂ ਪਤਾ ਅੱਜ। ਜੀ।
ਹਾਂ, ਇਹ ਆਪਾਂ ਬਹੁਤ ਮਹਿੰਗੇ ਲੈਂਦੇ ਆ। ਜਿਵੇਂ ਆਪਾਂ ਇਹ ਬਾਗ ਹੈ ਜੀ 10-15 ਹਜ਼ਾਰ ਦਾ ਲੈਂਦੇ ਆ।
ਅੱਛਾ, ਹਾਂ, ਵਾਹ ਜੀ ਵਾਹ ਜੀ।
ਹਾਂ, ਫੁਲਕਾਰੀ ਆ 5-6 ਹਜ਼ਾਰ ਦੀ ਲੈਂਦੇ ਆ ਜੀ। ਇਹ 'ਚ ਇੱਕ ਦਰਵਾਜ਼ਿਆਂ ਵਾਲਾ ਬਾਗ ਹੁੰਦਾ, ਉਹ 20-25 ਹਜ਼ਾਰ 50 ਹਜ਼ਾਰ ਤੱਕ ਲੈਂਦੇ ਆ, ਕਾਲੇ ਕੱਪੜੇ ਤੇ ਹੁੰਦਾ ਜੀ ਉਹ।
ਅੱਛਾ, ਵਾਹ ਜੀ ਵਾਹ
ਸਾਰੇ ਡਿਜ਼ਾਈਨ ਹੀ ਆ ਦੇਖੋ ਬਾਗਾਂ ਦੇ ਆਪਣੇ ਕੋਲੇ, ਇਹ ਆਪਾਂ ਸਾਰੇ ਲੈਂਦੇ ਆ, ਖਰੀਦ ਕਰਦੇ ਆ।
ਜੀ। ਇਹ ਕੋਈ ਵੀ ਬਾਗ ਤੋਂ ਤੁਹਾਡੇ ਕੋਲ ਘਰੇ ਪਿਆ ਕੇ ਦੇ ਸਕਦੇ ਹੋ ਜੀ।
ਹਾਂਜੀ ਹਾਂ, ਦੇ ਕੇ ਸਾਥੋਂ ਪੈਸੇ ਲੈ ਲਓ, ਭਾਵੇਂ ਤੁਸੀਂ ਸਾਥੋਂ ਸਮਾਨ ਲੈ ਲਓ।
ਵਾਹ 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 ਜੀ, ਵਾਹ ਜੀ ਵਾਹ, ਕਮਾਲ ਕੀਤੀ ਪਈ ਆ ਬਾਈ ਜਮਾ, ਦੇਖ ਸਕਦੇ ਹੋ ਤੁਸੀਂ ਹਨਾ।
ਸਿਰਾ ਕਰਵਾਇਆ ਪਿਆ ਤੇ ਉੱਤੇ ਬਾਈ ਨੰਬਰ ਚੱਲੀ ਜਾਂਦਾ, ਇਹਨਾਂ ਨੂੰ ਸੰਪਰਕ ਕਰਨਾ ਤੁਸੀਂ, ਇੱਕ ਫੋਨ ਚੱਕ ਕੇ ਬਸ ਕਾਲ ਲਾਉਣੀ ਆ। ਸਾਰਾ ਜਿਹੜਾ ਸਿਸਟਮ ਜਿੰਨਾ ਹੀ ਪਿਆ ਤੇ ਜਿਹੜਾ ਤੁਸੀਂ ਮਰਜ਼ੀ ਇਹਨਾਂ ਤੋਂ ਬਾਗ ਇਹਨਾਂ ਨੂੰ ਵੇਚੋ ਹਨਾ, ਤੁਹਾਨੂੰ 6000 ਤੋਂ ਲੈ ਕੇ ਫੁਲਕਾਰੀ 6000 ਦੀ, ਬਾਕੀ 10-15 ਹਜ਼ਾਰ ਤੋਂ ਲੈ ਕੇ 50,000 ਤੱਕ ਬਾਗ ਤੁਹਾਡਾ ਖਰੀਦ
ਹਾਂਜੀ, ਆਪਣਾ ਬੱਸ ਸਟੈਂਡ ਤੇ ਸ਼ੋਰੂਮ ਆ ਜੀ, ਸਰਦਾਰ ਹੈਂਡਲੂਮ।
ਸਰਦਾਰ ਹੈਂਡਲੂਮ।
ਬੱਸ ਅੱਡੇ ਦੇ ਸਾਹਮਣੇ ਆਪਣਾ ਆਟੋ ਖੜਾ ਹੁੰਦਾ ਉਹ ਸਵਾਰੀਆਂ ਲੈ ਕੇ ਆਂਦਾ ਗਾਹਕਾਂ ਨੂੰ, ਗਾਹਕਾਂ ਨੂੰ ਛੱਡ ਕੇ ਆਂਦਾ ਜੀ ਫਿਰ।
ਜੀ। ਫ੍ਰੀ?
ਹਾਂਜੀ।
ਮਿੱਤਰੋ, ਆਹ ਵੀਡੀਓ ਦੇਖ ਕੇ ਤੁਹਾਨੂੰ ਇੱਥੋਂ ਪਤਾ ਲੱਗੂ ਤੁਹਾਡੇ ਘਰੇ ਕਿੱਡਾ ਵੱਡਾ ਖਜ਼ਾਨਾ ਪਿਆ। ਤੁਹਾਨੂੰ ਮੈਂ ਦਿਖਾਉਣਾ ਜਿਹੜੇ ਆਹ ਬਾਗ ਆਹ ਦਿਖਾਈ ਬਾਈ, ਇਹ ਬਾਗ ਆ, ਜਿਵੇਂ ਇੱਕ ਤਰ੍ਹਾਂ ਦੀ ਫੁਲਕਾਰੀ ਹੁੰਦੀ, ਇੱਕ ਬਾਗ ਹੁੰਦਾ। ਜੇ ਤੁਹਾਡੇ ਕੋਲ ਆਹ ਡਿਜ਼ਾਈਨਾਂ ਦੇ ਬਾਗ ਆ ਬਾਈ, ਸਾਰੇ ਦਿਖਾ ਦੀ, A to Z ਚਾਰ ਪੰਜ ਪਏ ਆ। ਜੇ ਆਹ ਡਿਜ਼ਾਈਨਾਂ ਦੇ ਬਾਗ ਤੁਹਾਡੇ ਘਰੇ ਪਏ ਆ ਨਾ ਬਾਈ, ਤੁਹਾਡੇ ਇਹ ਬਾਗ ਘੱਟੋ ਘੱਟ 40 ਤੋਂ 50 ਹਜ਼ਾਰ ਦੇ ਆ ਬਾਗ ਇਹ। ਤੁਹਾਨੂੰ ਇੰਨੀ ਕੀਮਤ ਇਹ ਬਾਗਾਂ ਦੀ ਮਿਲ ਸਕਦੀ ਹੈ। ਚਾਹੇ ਤੁਸੀਂ ਸਰਦਾਰ ਹੈਂਡਲੂਮ ਵਾਲੇ ਦੇ ਆਓ ਬਰਨਾਲੇ, ਜੇ ਤੁਹਾਡੇ ਕੋਲ ਇਹਨਾਂ ਦੇ ਵਿੱਚੋਂ ਕੋਈ ਵੀ ਬਾਗ ਹੈਗਾ ਤਾਂ ਤੁਸੀਂ ਇਹਨਾਂ ਨੂੰ ਦੇ ਕੇ ਜਾਣਾ ਤੇ ਤੁਹਾਨੂੰ ਘੱਟੋ ਘੱਟ 50,000 ਰੁਪਏ ਦਾ ਮਿਲੂਗਾ, ਕੈਸ਼ ਲੈ ਸਕਦੇ ਹੋ ਤੁਸੀਂ ਇਹਨਾਂ ਦਾ। ਸਾਰੇ ਦਿਖਾ ਦੀ ਬਾਈ ਇੱਕ ਵਾਰੀ, ਉੱਤੇ ਨੰਬਰ ਚੱਲੀ ਜਾਂਦੇ ਆ ਬਾਈ। ਕਈਆਂ ਨੂੰ ਹੁਣ ਪਤਾ ਹੀ ਨਹੀਂ ਹੁੰਦਾ ਵੀ ਸਾਡੇ ਘਰੇ ਪਏ ਆ। ਤੁਹਾਨੂੰ ਵੀਡੀਓ ਪਾ ਕੇ ਇਹੀ ਦੱਸਣਾ ਸੀ ਵੀ ਤੁਹਾਡੇ ਘਰੇ ਜੇ ਪਏ ਆ ਬਾਈ ਇਹ, ਤਾਂ ਤੁਹਾਡੇ 50,000 ਦੇ ਇਹ ਤੁਹਾਨੂੰ ਇਹਦਾ ਕੈਸ਼ ਮਿਲ ਜੂਗਾ, ਤੁਸੀਂ ਇਹਨਾਂ ਨੂੰ ਦੇ ਕੇ ਜਾਣੇ ਆ। ਸਿਰਾ ਗੱਲਬਾਤ ਆ ਬਾਈ, ਨੰਬਰ ਉੱਤੇ ਚੱਲੀ ਜਾਂਦੇ ਆ। ਧੰਨਵਾਦ।